ਸਹਿਜ ਪਾਠ ਸਾਨੂੰ ਸਮੇਂ ਦੇ ਅਨੁਸਾਰ ਚੱਲਣ ਲਈ ਪ੍ਰੇਰਦਾ ਹੈ। ਮੁਸ਼ਕਲਾਂ ਭਰਿਆ ਸਮਾਂ ਆ ਗਿਆ, ਸਮੱਸਿਆਵਾਂ ਆ ਗਈਆਂ, ਸਹਿਜ ਆਨੰਦ ਦੇ ਵਿੱਚ ਜਿਉਂ ਰਿਹਾ ਜਿਹੜਾ ਜ਼ਿੰਦਗੀ, ਸਹਿਜ ਪਾਠ ਕਰਦਾ ਜਿਹੜਾ, ਉਹ ਮੁਸ਼ਕਲਾਂ ਨੂੰ, ਔਂਕੜਾਂ ਨੂੰ ਬੜੇ ਸਹਿਜ ਤਰੀਕੇ ਦੇ ਨਾਲ ਸਮਝ ਕਰਕੇ ਆਪਣੇ ਰਸਤੇ ਤੇ ਪੂਰੇ ਸਹਿਜ ਆਨੰਦ ਦੇ ਨਾਲ ਤੁਰਿਆ ਰਹੇਗਾ, ਤੁਰਿਆ ਰਹੇਗਾ। ਕਬੀਰ ਸਾਹਿਬ ਕਹਿੰਦੇ ਨੇ, ਦੇਹ ਬਿਮਲ ਮਤ ਸਦਾ ਸਰੀਰਾ, ਦੇ ਬਿਮਲ ਮਤ ਸਦਾ ਸਰੀਰਾ, ਸਹਿਜ ਸਹਿਜ ਗੁਣ ਰਵਾਂ ਕਬੀਰਾ। ਐਸੀ ਮਤ ਦੇ ਦੇ ਮੈਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਕਹਿੰਦੀ, ਜਿਹੜੀ ਬੇਦਾਗ ਮਤ ਹੋਵੇ, ਜਿਹੜੀ ਮੈਲ ਰਹਿਤ ਹੋਵੇ, ਭੇਦ ਭਾਵ ਤੋਂ ਰਹਿਤ ਹੋਵੇ, ਜਿਹੜੀ ਮੇਰੇ ਅੰਦਰ ਸਾਂਝ ਪੈਦਾ ਕਰਦੀ ਹੋਵੇ, ਜਿਹੜੀ ਮੇਰੇ ਅੰਦਰ ਹਰ ਸਥਿਤੀ ਨੂੰ ਸਮਝਣ ਦਾ ਜਿਹੜਾ ਗੁਣ ਪੈਦਾ ਕਰਦੀ ਹੋਵੇ, ਉਹ ਮਤ ਦੇ ਮੈਨੂੰ। ਦੇ ਬਿਮਲ ਮਤ ਸਦਾ ਸਰੀਰਾ, ਇਸ ਸਰੀਰ ਨੂੰ ਉਹ ਮਤ ਬਖਸ਼ਿਸ਼ ਕਰ ਦੇ, ਸਹਿਜ ਸਹਿਜ ਗੁਣ ਰਵਾਂ ਕਬੀਰਾ, ਜਿਸ ਦੇ ਵਿੱਚ ਕਬੀਰ ਗੁਣ ਹੀ ਗਾਈ ਜਾਵੇ ਸਹਿਜ ਆਨੰਦ ਦੇ ਵਿੱਚ। ਕਬੀਰ ਸਾਹਿਬ ਬੜੇ ਪ੍ਰੇਮ ਦੇ ਨਾਲ ਵਚਨ ਕਰਦੇ ਨੇ। ਹੁਣ ਸਹਿਜ ਪਾਠ ਕੀ ਹੈ? ਸਹਿਜ ਆਨੰਦ ਦੇ ਵਿੱਚ ਪਾਠ ਕਰਨਾ, ਸਹਿਜ ਆਨੰਦ ਦੇ ਵਿੱਚ ਗੁਰਬਾਣੀ ਪੜ੍ਹਨੀ। ਜਿਹੜੇ ਗੁਰਸਿੱਖ ਗੁਰਮੁਖ ਸਹਿਜ ਆਨੰਦ ਦੇ ਵਿੱਚ ਨਿਤ ਰੋਜ਼ ਨਿਤਨੇਮ ਕਰਦੇ ਹਨ, ਨਿਤਨੇਮੀ ਹਨ, ਉਹ ਜ਼ਿੰਦਗੀ ਨੂੰ ਹਰ ਸਮੇਂ ਇੱਕ ਐਸੀ ਬਣਾ ਕੇ ਜਿਉਂਦੇ ਨੇ, ਸਮੱਸਿਆ ਆ ਗਈ, ਉਹਦੇ ਵਿੱਚ ਵੀ ਆਨੰਦ ਦੇ ਵਿੱਚ ਹੀ ਰਹਿੰਦੇ ਨੇ। ਗੁਰਬਾਣੀ ਕੀ ਕਹਿ ਰਹੀ ਹੈ? ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ।
ਜਿਹੜਾ ਦੁੱਖ ਦੇ ਵਿੱਚ ਦੁੱਖ ਨੂੰ ਚੇਤੇ ਵੀ ਨਹੀਂ ਰੱਖਦਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨਾ, ਬੜੇ ਆਨੰਦ ਦੇ ਵਿੱਚ ਹੈ। ਦੁੱਖ ਜਿੰਨਾ ਮਰਜ਼ੀ ਆ ਜਾਵੇ। ਹੁਣ ਭਾਈ ਮਨੀ ਸਿੰਘ ਨੇ, ਉਹਨਾਂ ਦਾ ਬੰਦ-ਬੰਦ ਕੱਟਿਆ ਜਾ ਰਿਹਾ ਹੈ। ਉਹ ਜ਼ਾਲਮ ਕਹਿ ਰਿਹਾ ਹੈ, ਜਦੋਂ ਹੱਥ ਫੜ ਕੇ ਜ਼ਾਲਮ ਨੇ ਟੋਕਾ ਆਪਣਾ, ਜਿਹੜਾ ਸਰੀਰ ਨੂੰ ਟੁੱਕਦਾ ਸੀ, ਦਾਅ ਸੀ ਜਿਹੜਾ, ਉਸ ਦੇ ਨਾਲ ਟੁੱਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਗੁੱਟ ਫੜ ਲਿਆ। ਜਦੋਂ ਫੜਿਆ, ਭਾਈ ਮਨੀ ਸਿੰਘ ਕਹਿਣ ਲੱਗੇ, ਜਦੋਂ ਮਾਰਨ ਲੱਗਿਆ, ਰੁਕ ਜਾ ਓਏ ਜਲਾਦਾ। ਕਿਉਂ ਰੁਕ ਜਾਵਾਂ? ਕਹਿੰਦੇ ਤੈਨੂੰ ਹੁਕਮ ਮਿਲਿਆ ਬੰਦ-ਬੰਦ ਕੱਟਣ ਦਾ। ਜਿਹੜਾ ਬੰਦ ਹੈ ਇਹ ਸਰੀਰ ਦੇ, ਇਹ ਹੱਥ ਦੇ ਗੁੱਟ ਤੋਂ ਨਹੀਂ ਸ਼ੁਰੂ ਹੁੰਦਾ। ਬੰਦ ਬੰਦ ਆ ਜਿਹੜਾ ਉਂਗਲ ਦੇ ਪੋਟੇ ਤੋਂ ਸ਼ੁਰੂ ਹੁੰਦਾ। ਮੈਨੂੰ ਉਂਗਲ ਦੇ ਪੋਟਿਆਂ ਤੋਂ ਲੈ ਲੈ ਕੇ ਮੇਰਾ ਬੰਦ ਬੰਦ ਕੱਟ। ਦੇਖੋ, ਗੁਰਬਾਣੀ ਕਦੇ ਝੂਠ ਨਹੀਂ ਬੋਲਦੀ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਦੁੱਖ ਅੰਦਰੋਂ ਬਿਲਕੁਲ ਨਹੀਂ ਮਹਿਸੂਸ ਕਰ ਰਹੇ, ਬੰਦ ਬੰਦ ਕੱਟਿਆ ਜਾ ਰਿਹਾ। ਜਲਾਦ ਕਹਿੰਦਾ ਕਿਹੜੀ ਮਿੱਟੀ ਦੇ ਬਣੇ ਨੇ? ਇਹ ਉਸ ਮਿੱਟੀ ਦੇ ਬਣੇ ਨੇ ਜਿਹਦੇ ਅੰਦਰ ਹਰ ਸਮੇਂ ਪਾਠ ਹੀ ਚੱਲਦਾ ਰਹਿੰਦਾ ਹੈ। ਇਹ ਗੁਰੂ ਦੀ ਮਰਜ਼ਾਦਾ ਨੂੰ ਸਮਝਦੇ ਹਨ। ਹੁਣ ਜਲਾਦ ਨੇ ਬੜੀ ਅੰਦਰੋਂ ਹੈਰਾਨਗੀ ਮਹਿਸੂਸ ਕੀਤੀ ਵੀ ਦੁੱਖ ਦੇ ਵਿੱਚ ਦੁੱਖ ਨਹੀਂ ਮੰਨਦੇ। ਉਹਦੇ ਅੰਦਰ ਇਹ ਬਚਨ ਭਰੇ ਹੋਏ ਸੀ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨਾ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜੇ ਖੁਸ਼ੀ ਆ ਜੇ ਫਿਰ ਵੀ ਉਹ ਬਹੁਤਾ ਨੱਚਦਾ ਟੱਪਦਾ ਨਹੀਂ, ਫਿਰ ਵੀ ਆਨੰਦ ਦੇ ਵਿੱਚ ਹੀ ਰਹਿੰਦਾ। ਇਹ ਵੀ ਤੇਰੀ ਦਾਤ ਆ, ਖੁਸ਼ੀਆਂ ਵੀ ਤੇਰੀ ਦਾਤ ਹੈ, ਦੁੱਖ ਵੀ ਤੇਰੀਆਂ ਦਾਤਾਂ ਚੋਂ ਹੀ ਆਉਂਦੇ ਨੇ। ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ, ਹਰ ਵੇਲੇ ਸਿਮਰਨ ਕਰੀ ਜਾਣਾ ਚਾਹੀਦਾ। ਅਕਾਲ ਪੁਰਖ ਵਾਹਿਗੁਰੂ ਦੇ ਘਰੋਂ ਦਰੋਂ ਹਰ ਵੇਲੇ ਕਰੀ ਜਾਣਾ ਚਾਹੀਦਾ। ਜਿਹੜਾ ਸਹਿਜ ਪਾਠ ਹੈ, ਸਹਿਜ ਆਨੰਦ ਦੇ ਵਿੱਚ ਸਾਨੂੰ ਪਾਠ ਨਿਤ ਰੋਜ਼ ਕਰਨਾ ਚਾਹੀਦਾ। ਸਹਿਜ ਪਾਠ ਸਾਡੇ ਜੀਵਨ ਨੂੰ ਪਵਿੱਤਰ ਕਰਦਾ ਹੈ। ਸਹਿਜ ਪਾਠ ਆ ਜਿਹੜਾ ਸਾਨੂੰ ਜਿਉਣ ਦੀ ਸ਼ਕਤੀ ਦਿੰਦਾ ਹੈ। ਸਹਿਜ ਪਾਠ ਆ ਜਿਹੜਾ ਸਾਨੂੰ ਜ਼ਿੰਦਗੀ ਦੇ ਵਿੱਚ ਚੰਗਾ ਸਮਾਜ ਅਪਣਾਉਣ ਦੀ ਪ੍ਰੇਰਣਾ ਦਿੰਦਾ ਹੈ। ਸਹਿਜ ਪਾਠ ਸਾਨੂੰ ਚੰਗੇ ਇਨਸਾਨ ਤੇ ਚੰਗੇ ਵਿਦਵਾਨ ਬਣਨ ਦੀ ਪ੍ਰੇਰਣਾ ਦਿੰਦਾ ਹੈ।